ਦੁਆਬੇ ਦੇ ਵਿੱਚ ਏਕਾ ਦਿਖਾਓ, ਆਪਣੇ ਭਰਾਵਾਂ ਦੇ ਹੱਕਾਂ ਵਾਸਤੇ ਆਪਾਂ ਇੱਕ ਹੋ ਕੇ ਲੜੀਏ। ਜਿੰਨਾ ਚਿਰ ਪੰਜਾਬੀ ਡੋਗਰਾ ਨੀਤੀ ਦਾ ਸ਼ਿਕਾਰ ਹੁੰਦਾ ਰਹੇਗਾ, ਪੰਜਾਬ ਦੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੈ, ਉਹ ਵਾਜਬ ਹੈ। ਸੋ ਡੋਗਰਾ ਨੀਤੀ ਤੋਂ ਬਚਣਾ
ਬਹੁਤ ਔਖਾ ਹੋ ਗਿਆ, ਕਿਉਂਕਿ ਤੁਹਾਡਾ ਗੰਨੇ ਦੀ ਜਿਹੜੀ ਬਿਜਾਈ ਸੀ, ਤਿੰਨ ਗੁਣਾ ਵੱਧ ਹੋਈ ਹੋਈ ਸੀਗੀ। ਉੱਤੋਂ ਗੰਨੇ ਨੂੰ ਬਿਮਾਰੀ ਪੈ ਗਈ, ਸਿਰ ਸੁੱਕਣਾ ਸ਼ੁਰੂ ਹੋ ਗਿਆ ਸੀਗਾ। ਇਹ ਜੇ ਮਿੱਲ ਨਾ ਚੱਲਦੀ ਤਾਂ ਤੁਹਾਨੂੰ ਗੰਨੇ ਖੇਤਾਂ ਦੇ ਵਿੱਚ ਅੱਗ ਲਾ ਕੇ ਵਾਹੁਣੇ ਪੈਣੇ ਸੀਗੇ, ਕਿਉਂਕਿ ਅਮਲੋਹ ਬਹੁਤ ਦੂਰ ਆ, ਧੂਰੀ ਮਿੱਲ ਪਹਿਲਾਂ ਹੀ ਬੰਦ ਹੋ ਗਈ ਸੀ, ਉਹ ਨਹੀਂ ਚੱਲੀ। ਜਾਂ ਫਿਰ ਤੁਹਾਨੂੰ ਇੱਧਰ ਬੁੱਟਰਾਂ ਜਾਣਾ ਪੈਣਾ ਤੇ ਜਿਹੜੀ ਭੋਗਪੁਰ ਛੋਟੇ ਛੋਟੀਆਂ ਮਿੱਲਾਂ ਤੇ, ਕਿਉਂਕਿ ਮੁੱਲਾਂਪੁਰ ਦੇ ਲਾਗੇ ਪਿੰਡ ਰਕਬਾ ਪੈਂਦਾ, ਉੱਥੇ ਘੇਰਿਆ ਸੀਗਾ ਜਾ ਕੇ। ਉੱਥੇ ਬਾਬਾ ਬੰਦਾ ਬਹਾਦਰ ਯਾਦਗਾਰ ਦਾ ਉਦਘਾਟਨ ਕਰਨ ਆਇਆ ਸੀ। ਉੱਥੇ ਅਸੀਂ ਉਹਨਾਂ ਨੂੰ ਘੇਰਿਆ ਸੀਗਾ।
ਸਾਨੂੰ ਕੋਈ ਨਵੀਂ ਜਿਹੜੀ ਉਹ ਐਕਟੀਵਿਟੀ ਸਾਨੂੰ ਮਿਲਦੀ ਰਹੂਗੀ, ਜਿੰਨੇ ਮਰਜ਼ੀ ਗਾਰਡ ਬਣਾਓ, ਕੋਈ ਦਿੱਕਤ ਨਹੀਂ ਹੈ। ਪਰ ਇਹ ਦੋ ਚੀਜ਼ਾਂ ਜ਼ਰੂਰ।
ਕਹਿਤਾ ਵੀ ਅਸੀਂ ਹੁਣ ਸੜਕਾਂ ਰੋਕਾਂਗੇ, ਫਿਰ ਤੁਸੀਂ ਕਰ ਲਿਓ ਜੋ ਕਰਨਾ। ਤੇ ਉਹ ਤੋਂ ਤੀਜੇ ਦਿਨ ਇਹਨਾਂ ਨੇ ਮੀਟਿੰਗ ਸੱਦ ਲਈ ਸੀ ਉਦੋਂ ਚੰਡੀਗੜ੍ਹ। ਉਹਦੇ ਵਿੱਚ ਰਾਣਾ, ਆਪਣੇ ਜਿਹੜਾ ਐਮਐਲਏ ਰਾਣਾ, ਉਹ ਗਿਆ ਸੀਗਾ। ਇੱਧਰੋਂ ਡੁਮੇਲੀ ਤੋਂ ਕਿਸਾਨ ਭੇਜੇ ਸੀਗੇ। ਇਹ ਜਿਹੜੇ ਜਥੇਬੰਦੀ ਮੁਜ਼ਾਹਰਾ ਕਰਕੇ ਗਏ ਹੁਣ, ਇਹ ਵੀ ਗਏ ਸੀ ਇਹਨਾਂ ਦੇ ਬੰਦੇ ਵੀ। ਉੱਥੇ ਆਹਮੋ ਸਾਹਮਣੇ ਗੱਲਾਂ ਹੋਈਆਂ ਇਹਨਾਂ ਨਾਲ ਮੰਤਰੀ ਦੇ ਸਾਹਮਣੇ, ਝੂਠ ਵਾਲੀ ਗੱਲ ਨਹੀਂ ਹੈਗੀ। ਜਿਹੜੇ ਬੰਦੇ ਅਸੀਂ ਭੇਜੇ ਸੀ ਨੇ ਸਾਨੂੰ ਸਪਸ਼ਟ ਆ ਕੇ ਦੱਸਿਆ ਵੀ, ਪੁੱਛਿਆ ਵੀ ਦੱਸੋ ਸਾਹਨੀ ਸਾਹਿਬ, ਰਾਏ ਸਾਹਿਬ, ਵੀ 37 ਕਰੋੜ ਦੀ ਖੰਡ ਕਿਹੜੇ ਸਾਈਨਾਂ ਨਾਲ ਮਿੱਲ ਚੋਂ ਵਿਕੀ ਆ, ਸਟੋਰ ਚੋਂ ਕਿੱਦਾਂ ਨਿਕਲ ਗਈ? ਫਿਰ ਉਹ ਜਵਾਬ ਨਹੀਂ ਆਇਆ। ਤੇ ਉਸੇ ਦਿਨ ਇੱਥੇ ਆ ਜਿੰਮ ਦੇ ਕੋਲ, ਇੱਥੇ ਅੱਡੇ ਦੇ ਕੋਲ ਜਿੰਮ, ਉੱਥੇ ਨੇ ਮੁਜ਼ਾਹਰਾ ਰੱਖਿਆ ਸੀ, ਰਾਣੇ ਦੀ ਮੁਰਦਾਬਾਦ ਹੋ ਰਹੀ ਸੀ ਤੇ ਰਾਣੇ ਦਾ ਮੁੰਡਾ ਜਿਹੜਾ ਐਮਐਲਏ ਆ ਉਹ।
ਮਤਲਬ ਅੱਜ 20-25 ਦਿਨ ਰਹਿੰਦੇ ਆ ਵੀ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਉਹ ਸਰਕਾਰ ਵੱਲੋਂ ਨਿਲਾਮ, ਅਟੈਚ ਕਰਕੇ ਨਿਲਾਮ ਕੀਤੀਆਂ ਜਾ ਰਹੀਆਂ।
ਵੀ ਉਦੋਂ ਅਸੀਂ ਜਿਹੜਾ ਬਕਾਇਆ ਕਿਸਾਨਾਂ ਦਾ, ਉਹ ਸਾਰਾ ਅਸੀਂ ਕਿਸਾਨਾਂ ਦੇ ਖਾਤਿਆਂ ਵਿੱਚ ਪਵਾਵਾਂਗੇ। ਜਿਹੜਾ ਦੂਰ ਖੜਾ ਮੇਰੇ ਵਰਗਾ, ਉਹ ਕਹੂਗਾ, ਯਾਰ, ਆਹ ਕਿਸੇ ਜਥੇਬੰਦੀ ਦੀ ਗੱਡੀ ਆ ਰਹੀ ਹੈ। ਉਹ ਤੁਸੀਂ ਲੰਘ ਕੇ ਗਏ, ਤੁਸੀਂ ਕਿਸੇ ਦੀ ਗਿਣਤੀ 'ਚ ਆ ਗਏ। ਹੁਣ ਗੱਡੀਆਂ ਰੋਡ ਤੇ ਬਹੁਤ ਲੰਘਦੀਆਂ ਅੱਗੇ ਪਿੱਛੇ। ਇਸ ਕਰਕੇ ਝੰਡਾ ਜਿਹੜਾ ਆ, ਹਮੇਸ਼ਾ ਲਾ ਕੇ ਰੱਖਿਆ ਕਰੋ। ਹੁਣ ਕਈ ਮੇਰੇ ਵੀਰ ਕਹਿੰਦੇ, ਯਾਰ ਵੀ ਵਿਆਹ ਨੂੰ, ਮੈਂ ਕਿਹਾ ਯਾਰ ਵਿਆਹ ਤੇ ਪੱਗ ਬਦਲ ਲਓ, ਮੈਂ ਤਾਂ ਕਦੇ ਬਦਲੀ ਨਹੀਂ। 45 ਸਾਲ ਹੋ ਗਏ ਜੀ ਜਥੇਬੰਦੀ 'ਚ ਕੰਮ ਕਰਦੇ ਨੂੰ, ਇੱਕੋ ਜਥੇਬੰਦੀ, ਅੱਜ ਦੀ ਜਥੇਬੰਦੀ ਨਹੀਂ ਬਦਲੀ।
ਲਓ ਜੀ, ਕਿੱਦਾਂ ਸਰ? ਆ ਗਏ ਜੀ, ਆ ਗਏ ਸਾਰੇ। ਠੀਕ ਹੈ ਸਰ।
ਤੁਹਾਨੂੰ ਵੀ ਪਤਾ, ਅੱਗੇ ਵੀ ਅਸੀਂ 11 ਜੂਨ ਨੂੰ ਮੰਗ ਪੱਤਰ ਤੁਹਾਨੂੰ ਦੇ ਕੇ ਗਏ ਸੀਗੇ, ਉੱਤੇ ਕੋਈ ਕਾਰਵਾਈ ਨਹੀਂ। 11 ਜੂਨ ਨੂੰ ਮੰਗ ਪੱਤਰ ਦਿੱਤਾ ਸੀ, ਤੁਸੀਂ ਮੇਰਾ ਖਿਆਲ ਤੁਸੀਂ ਬਿਜ਼ੀ ਸੀਗੇ, ਤੁਹਾਡੇ ਮੇਰੇ ਖਿਆਲ ਐਗਰੀਕਲਚਰ ਅਫਸਰ ਕੋਲ ਲੈ ਕੇ ਗਏ ਸੀਗੇ। 12 ਤਰੀਕ ਨੂੰ ਸਾਡੀ ਫਿਰ ਗੁੜੀਆ ਸਾਹਿਬ ਨਾਲ ਸਾਡੇ ਪੰਜਾਬ ਦੀ ਟੀਮ ਨੇ ਮੀਟਿੰਗ ਹੋਈ ਸੀ ਦਿੱਲੀ ਤੇ। ਉਹਨੇ ਸਾਨੂੰ 15 ਦਿਨ ਦਾ ਟਾਈਮ ਲਿਆ, ਜੋ ਵੀ ਅਸੀਂ ਵਿੱਚ ਲਿਖਿਆ ਹੈ। ਪਰ ਅੱਜ ਚਲੋ ਡੇਢ ਮਹੀਨਾ ਹੋ ਗਿਆ, ਕੋਈ ਕਾਰਵਾਈ ਨਹੀਂ। ਅੱਜ ਅਸੀਂ ਬੜੇ ਦੁੱਖ ਮਨ ਨਾਲ ਇਹ ਮੰਗ ਪੱਤਰ ਦੇਣ ਆਏ ਤੁਹਾਨੂੰ ਇੱਕ ਵਾਰ ਫੇਰ, ਔਰ 31 ਅਗਸਤ ਦਾ ਜਿਹੜਾ ਟਾਈਮ ਹੈ, ਇੱਕ ਦੁਖੀ ਮਨ ਨਾਲ ਦੇ ਰਹੇ ਹਾਂ। ਉਸ ਤੋਂ ਬਾਅਦ ਅਸੀਂ ਫਿਰ ਆਪਣੀ ਕੋਈ ਰੋਡ ਜਾਮ ਕਰਾਈਏ ਜਾਂ ਕੁਛ ਕਰੀਏ, ਵੀ ਕੁਛ ਨਾ ਕੁਛ ਸਾਨੂੰ ਕਰਨਾ ਪਊਗਾ। ਉਹ ਤੁਸੀਂ ਸਾਨੂੰ ਵਿਸ਼ਵਾਸ ਦਿਵਾਓ ਵੀ ਨਹੀਂ, ਹੁਣ ਤੁਸੀਂ ਜੇ ਨਾ ਮੈਨੂੰ, ਆਪਾਂ ਬਹਿ ਜਾਈਏ ਜੀ। ਨਹੀਂ, ਨਹੀਂ।
ਕਿਸਾਨ ਯੂਨੀਅਨ ਕਾਦੀਆਂ ਜ਼ਿੰਦਾਬਾਦ। ਅੱਜ ਦਾ ਜਿਹੜਾ ਏਜੰਡਾ ਸੀ, ਉਹ ਰੱਖਿਆ ਗਿਆ ਕਿ ਜਿਹੜੀ ਕਿਸਾਨਾਂ ਦੀ ਪਿਛਲੀ ਬਕਾਇਆ ਰਕਮ ਹੈ, ਉਹ ਕਿਸਾਨਾਂ ਨੂੰ ਦਵਾਈ ਜਾਵੇ। ਔਰ ਉਸ ਵਾਸਤੇ ਐਸਡੀਐਮ ਸਾਹਿਬ ਨੇ ਆ ਕੇ ਇੱਥੇ ਸਾਨੂੰ ਵਿਸ਼ਵਾਸ ਦਵਾਇਆ ਕਿ 14 ਸਤੰਬਰ ਤੱਕ ਜਿਹੜੀ ਉਹਨਾਂ ਦੀ ਅਟੈਚ ਕੀਤੀ ਹੋਈ ਪ੍ਰਾਪਰਟੀ ਹੈ, ਉਹਦੀ ਨਿਲਾਮੀ ਕਰਕੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਉਹ ਪਾਈ ਜਾਊਗੀ। ਅਗਰ ਇਸ ਤੋਂ ਕੋਈ ਇੱਧਰ ਉੱਧਰ ਗੱਲ ਹੁੰਦੀ ਹੈ ਤੇ ਅਸੀਂ ਆਪਣੀ ਹਾਈ ਕਮਾਂਡ ਦੇ ਨਾਲ ਮੀਟਿੰਗ ਕਰਕੇ ਜੋ ਸਾਨੂੰ ਹਾਈ ਕਮਾਂਡ ਆਦੇਸ਼ ਦਊਗੀ, ਉਸ ਮੁਤਾਬਕ ਅੱਗੇ ਚੱਲਿਆ ਜਾਊਗਾ। ਔਰ ਜਿਹੜਾ ਸਾਡਾ 31 ਅਗਸਤ ਦਾ ਧਰਨਾ ਆ, ਉਹ ਹਾਈ ਕਮਾਂਡ ਨਾਲ ਸਲਾਹ ਕਰਾਂਗੇ ਕਿ ਉਹਨੂੰ ਅੱਗੇ ਆਪਾਂ ਕਿਸ ਤਰ੍ਹਾਂ ਲੈਣਾ। ਮਤਲਬ ਉਹ ਪੱਕੇ ਤੌਰ ਤੇ ਜਿਹੜਾ ਫੈਸਲਾ ਉਹ ਹਾਈ ਕਮਾਂਡ ਦੀ ਮੀਟਿੰਗ ਤੋਂ ਬਾਅਦ ਹੀ ਅੱਗੇ ਦੱਸਿਆ ਜਾਊਗਾ।
ਜਿਹੜਾ ਸਰ, ਤੁਹਾਡੇ ਅਗਰ ਬਕਾਇਆ ਰਾਸ਼ੀ ਨਹੀਂ ਆਉਂਦੀ, ਜਿਸ ਤਰੀਕ ਤੁਹਾਨੂੰ ਡੇਟ ਦਿੱਤੀ ਗਈ ਆ, ਉਸ ਤੋਂ ਬਾਅਦ ਤੁਹਾਡਾ ਕੀ ਸੰਘਰਸ਼ ਰਹੇਗਾ?
ਅਸੀਂ ਆਪਣੀ ਹਾਈ ਕਮਾਂਡ ਨਾਲ ਮੀਟਿੰਗ ਕਰਾਂਗੇ ਜੀ, ਜੋ ਹਾਈ ਕਮਾਂਡ ਸਾਨੂੰ ਆਦੇਸ਼ ਦਊਗੀ, ਉਸ ਮੁਤਾਬਕ ਅੱਗੇ ਚੱਲਿਆ ਜਾਊਗਾ।
ਚਲੋ ਜੀ, ਅੱਜ ਤੁਹਾਡਾ ਜਿਹੜਾ ਮੰਗ ਪੱਤਰ ਸੀ, ਐਸਡੀਐਮ ਸਾਹਿਬ ਨੂੰ ਵਿਸ਼ਵਾਸ ਦਵਾਇਆ ਜੀ?
ਬਿਲਕੁਲ ਜੀ, ਐਸਡੀਐਮ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਜਿਹੜਾ ਤੁਸੀਂ ਮੰਗ ਪੱਤਰ ਉਹਨਾਂ ਨੇ ਲੈ ਲਿਆ ਸਾਡੇ ਕੋਲੋਂ, ਔਰ ਉਹਨਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਪਿਛਲੇ ਮਹੀਨੇ ਦੀ ਜਿਹੜੀ 14 ਤਰੀਕ ਦੀ ਜਗਬਾਣੀ ਔਰ ਟ੍ਰਿਬਿਊਨ ਅਖਬਾਰ ਆ, ਉਹਦੇ ਵਿੱਚ ਉਹਨਾਂ ਨੇ ਇਹ ਆਦੇਸ਼ ਦਿੱਤਾ ਸੀ ਕਿ ਜਿਹੜੀ ਪ੍ਰਾਪਰਟੀ ਉਹਨਾਂ ਦੀ ਅਟੈਚ ਕੀਤੀ ਜਾਊਗੀ। ਅਗਰ ਉਹ ਨਹੀਂ ਹੁੰਦੀ ਤੇ ਅਸੀਂ ਆਪਣੀ ਹਾਈ ਕਮਾਂਡ ਦੇ ਨਾਲ ਜਿਹੜੀ ਮੀਟਿੰਗ ਕਰਕੇ ਉਸ ਨੂੰ ਅੱਗੇ ਜੋ ਵੀ ਉਹਨਾਂ ਦਾ ਫੈਸਲਾ ਹੋਊਗਾ, ਉਹ ਕੀਤਾ ਜਾਊਗਾ।
ਧੰਨਵਾਦ ਜੀ।
Thank you.